ਹੁਣ ਅਸੀਂ ਤੜਕੇ ਉੱਠ ਕੇ ਬੱਚਿਆਂ ਦੇ ਮੂੰਹ 'ਚ ਕੀ ਫੜਾ ਰਹੇ ਹਾਂ? ਚਾਹ ਪੀ ਲਾ ਯਾਰ, ਮਿੱਠਾ ਦੇ ਰਹੇ ਹਾਂ ਅਸੀਂ। ਗੋਲੂ ਮੋਲੂ ਕਹਿੰਦੇ ਮੇਰੇ ਪੁੱਤ ਦੀ ਸਿਹਤ ਹੋ ਜਵੇ, ਗੋਲੂ ਮੋਲੂ। ਉਹ ਭਰਾਵੋ, ਵੱਡੀਆਂ ਪ੍ਰੋਬਲਮਾਂ ਦੇ ਰਹੇ ਹਾਂ ਆਪਾਂ ਬੱਚੇ ਨੂੰ।
ਪਰ ਪਰ ਸਰ, ਲੋਕ ਤਾਂ ਹੁਣ ਇਹ ਕਹਿਣਗੇ ਤੁਹਾਡੀ ਇਹ ਸਟੇਟਮੈਂਟ ਤੇ, ਉਹਨਾਂ ਨੇ ਕਹਿਣਾ ਯਾਰ ਬੱਚੇ ਨੂੰ ਆਹੀ ਉਮਰ ਤਾਂ ਹੁੰਦੀ ਉਹਦੀ ਵੱਧੇ ਵਧਣ ਫੁੱਲਣ ਦੀ, ਆਹੀ ਉਮਰ ਤਾਂ ਹੁੰਦੀ ਉਹਦੀ ਸਿਹਤ ਬਣ।
ਵਧੇ ਜ਼ਰੂਰ ਪਰ ਫੁੱਲੇ ਨਾ। ਇੱਕ ਹੋਰ ਕਾਰਨ ਆ ਕਿ ਜਿਹੜੇ ਤੁਸੀਂ ਲੋਕ ਲਗਾਤਾਰ ਸੌਂਦੇ ਨਹੀਂ ਨਾ, ਦਸ, ਗਿਆਰਾਂ, ਬਾਰਾਂ ਵਜੇ ਤੱਕ ਜਾਗਦੇ ਨੇ, ਇਹ ਵੀ ਮੋਟਾਪੇ ਦਾ ਕਾਰਨ ਹੈ।
ਅੱਛਾ, ਇਹ ਵੀ ਮੋਟਾਪੇ ਦਾ ਕਾਰਨ ਆ ਜਾਂਦਾ।
ਬਿਲਕੁਲ, ਜੇ ਤੁਸੀਂ ਪ੍ਰੋਪਰ ਨੀਂਦ ਨਹੀਂ ਲੈ ਰਹੇ, it means ਕਿ ਤੁਸੀਂ ਮੋਟਾਪੇ ਦਾ ਕਾਰਨ ਬਣੋਗੇ। ਮੋਟਾਪਾ ਤੁਹਾਡੇ ਕੋਲ ਆਊਗਾ ਹੀ ਆਊਗਾ, ਹੰਡਰਡ ਪਰਸੈਂਟ ਹੈ। ਜੇ ਤੁਸੀਂ ਸਾਡੀ ਕਿਸੇ ਵੀ ਮੈਡੀਸਨ ਦੇ ਵਿੱਚ, ਇਹਨੂੰ ਤਾਂ ਛੱਡੋ, ਕਿਸੇ ਕਿਸੇ ਵੀ ਮੈਡੀਸਨ ਦੇ ਵਿੱਚ ਤੁਸੀਂ ਸਟੀਰੋਇਡ ਪਾ ਦਿੰਨੇ ਆ, ਤਾਂ ਦਸ ਲੱਖ ਰੁਪਇਆ ਮੈਂ ਤੁਹਾਨੂੰ ਦੇ ਦੂੰ।
ਹਾਂ, ਇਹਨੂੰ ਵੀ ਛੱਡ ਦਿਓ। ਹੂੰ ਹੂੰ ਭਾਈ ਵੱਡੀ ਅਮਾਉਂਟ ਕਹਿ ਰਹੇ ਹੋ, ਉਹ ਵੀ ਔਨ the record ਫਿਰ ਦੇਖ ਲਓ, ਫਿਰ ਕੱਲ ਨੂੰ ਕਹਿਣਗੇ ਲੋਕੀ ਇਹ ਕਲਿੱਪ ਕੱਟ ਲੈਂਦਾ ਅਗਲਾ।
ਮੈਂ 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 ਤਾਂ ਕਹਿਣਾ ਆ ਜੀ, ਕੱਟ ਕੇ ਰੱਖੋ, ਤਾਂ ਜੇ ਮੇਰੇ ਕੋਲ ਹੋਊਗਾ ਤਾਂ ਤੁਸੀਂ ਕੱਟ ਦੇਵੋਗੇ, ਜਦੋਂ ਹੋਣਾ ਨਹੀਂ ਤਾਂ ਤੁਸੀਂ ਕਰੋਗੇ ਕਿੱਥੇ?
ਹੂੰ ਅਰੇ ਵਾਹ।
ਯੰਗ ਕੁੜੀਆਂ ਜਿਹੜੀਆਂ ਮੋਟੀਆਂ ਹੋ ਰਹੀਆਂ ਆ ਨਾ, ਉਹਨਾਂ 'ਚ ਬੇਬੀ ਪੈਦਾ ਕਰਨ ਦੀ ਸ਼ਮਤਾ ਨਹੀਂ ਰਹੀ।
ਹੂੰ ਹੂੰ
ਜਿਹੜਾ ਯੰਗ ਮੁੰਡਾ ਓਵਰਵੇਟ ਹੋ ਰਿਹਾ ਆ, ਉਹਦੇ ਵਿੱਚ ਰਿਲੇਸ਼ਨ ਬਣਾਉਣ ਦੀ ਸ਼ਮਤਾ ਘਟ ਰਹੀ ਆ, ਕਿਉਂਕਿ ਜਿਹੜੀ ਚੀਜ਼ ਸਾਨੂੰ ਬੈਲੈਂਸ ਕਰਕੇ ਲੈ ਕੇ ਚੱਲਣੀ ਚਾਹੀਦੀ ਸੀ, ਉਹ ਸਾਡੇ ਕੋਲ ਓਵਰ ਹੋ ਚੁੱਕੀ ਆ। ਮੋਟਾਪਾ ਬਹੁਤ ਸਾਰੇ ਰੋਗਾਂ ਦਾ ਕਾਰਨ ਆ। ਲੇਬਰ ਆ, ਉਹ ਕਿੱਥੇ ਜਾਂਦੀ, ਕਿੰਨੇ ਵਜੇ ਕੰਮ ਤੇ ਲੱਗਦੀ? ਹੁਣ ਤੁਹਾਨੂੰ ਸਵਾਲ ਹੈ,
ਉਹਦਾ ਅੱਠ ਵਜੇ ਅੱਠ ਵਜੇ ਆਪਣੇ ਕੰਮ ਤੇ ਬਾਈ ਚੱਲੇ ਸਨ।
ਅੱਠ ਸਾਢੇ ਅੱਠ ਲੱਗ ਜਾਂਦੇ ਆ, ਤਾਂ it means ਕਿ ਉਹ ਕਦੋਂ ਖਾਣਾ ਖਾਂਦੇ ਆ?
ਹਾਂ, ਚੱਲ ਜਾਂਦੇ ਨੇ
ਘੰਟਾ ਪਹਿਲਾਂ।
ਜਾਣੀ ਸਾਢੇ ਸਾਢੇ ਸੱਤ, ਸਵਾ ਸੱਤ,
ਸੂਰਜ ਕਿੰਨੇ ਵਜੇ ਹੋ ਗਿਆ?
ਛੇ ਵਜੇ,
ਛੇ ਵਜੇ। ਤਾਂ ਕਿੰਨੇ ਟਾਈਮ 'ਚ ਖਾ ਗਏ?
ਡੇਢ ਘੰਟੇ, ਸਵਾ ਘੰਟੇ, ਘੰਟੇ ਚ।
ਜਠਾਰ ਅਗਨੀ ਨੇ ਪ੍ਰੋਪਰ ਕੰਮ ਕੀਤਾ, ਖਾਣਾ ਰਸ ਬਣਾ ਕੇ ਦਿੱਤਾ, ਔਰ ਜਿਹੜਾ ਸਹੀ ਖਾਣਾ ਸੀ ਉਹਨਾਂ ਨੇ ਖਾ ਲਿਆ।
ਹਾਂ, ਜਿਹੜਾ ਸਹੀ ਕੰਮ।
ਜਦੋਂ ਜਠਾਰ ਅਗਨੀ ਮੱਧਮ ਹੋ ਜਾਂਦੀ ਆ, ਤਾਂ ਅਸੀਂ ਖਾਣਾ ਖਾਂਦੇ, ਉਹ ਪਚਦਾ ਨਹੀਂ, ਉਹ ਸਾਡੀ ਆਂਤ ਵਿੱਚ ਰਹਿ ਜਾਂਦਾ।
ਪਰ ਭਾਜੀ ਜਿਹੜੇ ਲੋਕ ਜਿੰਮ ਜਾਂਦੇ ਨੇ ਮੋਟਾਪੇ ਦੇ ਵਿੱਚ, ਫਿਰ ਉਹ ਕਿਉਂ ਨਹੀਂ ਪਤਲੇ ਹੁੰਦੇ?
ਓਕੇ, ਮੈਂ ਉੱਥੇ ਹੀ ਫੇਰ ਗੱਲ ਤੁਹਾਨੂੰ ਕਰ ਦਿੱਤਾ, ਖਾਣਾ ਕਿਹੜੇ ਟਾਈਮ ਖਾ ਰਹੇ ਆ? ਤਿੰਨ ਮਹੀਨੇ ਦੇ ਵਿੱਚ ਜਾ ਕੇ ਤੁਹਾਡਾ ਚੌਦਾਂ ਤੋਂ ਪੰਦਰਾਂ ਕਿਲੋ weight ਘਟ ਜਾਂਦਾ
ਤਿੰਨ ਮਹੀਨੇ ਦੇ ਵਿੱਚ ਚੌਦਾਂ ਤੋਂ ਪੰਦਰਾਂ ਕਿਲੋ weight ਘਟ ਜਾਊਗਾ। ਇਹਦੇ ਵਿੱਚ ਐਕਸਰਸਾਈਜ਼ ਕਿੰਨੀ ਹੀ ਕਰਨੀ ਪਊਗੀ?
ਜੀ। ਜੀਵਤ ਖਾਣਾ ਖਾਓ, ਰੂਟੀਨ ਨਾਲ ਮੈਡੀਸਨ ਆਯੁਰਵੈਦਾ ਦੀ ਲਓ, ਤਾਂ ਤੁਸੀਂ ਪੰਦਰਾਂ ਕਿਲੋ weight ਮੈਂ ਤੁਹਾਨੂੰ ਕਹਿੰਦਾ ਘਟ ਜਾਊਗਾ ਤਿੰਨ ਮਹੀਨੇ, ਘੱਟ ਤੋਂ ਘੱਟ ਤਿੰਨ ਮਹੀਨੇ। ਤਿੰਨ ਮਹੀਨੇ ਤੋਂ ਪਹਿਲਾਂ ਵਾਲਾ ਪੇਸ਼ੈਂਟ ਸਾਡੇ ਕੋਲ ਆਇਓ ਹੀ ਨਾ।
ਆਏ ਨਾ। ਨਹੀਂ ਫਿਰ ਕੋਈ ਐਕਸਰਸਾਈਜ਼ ਵਾਲਾ ਮੈਟਰ, ਕੋਈ ਕੋਈ ਪੌੜੀਆਂ ਚੜ੍ਹ ਲਓ, ਪੌੜੀਆਂ ਉਤਰ ਲਓ, ਰੱਸੀਆਂ ਟੱਪ ਕੇ ਕਿਧਰ ਨੂੰ ਚੱਲ ਜਾਓ।
ਨਹੀਂ, ਦੇਖੋ ਦੇਖੋ ਦੇਖੋ, ਮੈਂ ਤੁਹਾਨੂੰ ਕਹਿ ਤਾ ਨਾ, ਜਦੋਂ ਨਿਰਜੀਵ ਖਾਣਾ ਖਾਣਾ ਤੁਸੀਂ ਸਭ ਕੁਝ ਕਰੋਗੇ, ਕੁਝ ਵੀ ਨਹੀਂ ਹੋਣਾ। ਜਦੋਂ ਜੀਵਤ ਖਾਣਾ ਖਾਣਾ ਸ਼ੁਰੂ ਕਰ ਲਿਆ,
ਜਾਣੀ ਇਹਨੂੰ ਖਾ ਜਦੋਂ ਇਹਦਾ ਸੇਵਨ ਕਰਨਾ ਤਾਂ ਬਰਗਰ, ਪੀਜ਼ੇ, ਫਲਾਣਾ ਇਹੋ ਜਿਹਾ ਕੁਝ ਜਮੀ ਬੰਦ।
ਬੰਦ ਕਰੋ।
ਇਹ ਫੈਟ ਘਟ ਰਿਹਾ, ਇਹ ਜਿਹੜਾ ਫੈਟ ਘਟ ਰਿਹਾ, ਇਹ ਆਯੁਰਵੈਦਿਕ ਫੈਟ ਘਟ ਰਿਹਾ।
ਇਹ ਫੈਟ ਕੱਟ ਰਿਹਾ।
ਇਹਦੇ ਨਾਲ ਦੋ ਚੀਜ਼ਾਂ, ਜਿਵੇਂ ਇੱਕ ਇਹ ਹੁੰਦੀ, ਇੱਕ ਇਹ ਪਾਊਡਰ ਹੁੰਦਾ ਆ, ਠੀਕ ਹੈ।
ਹੂੰ
ਇਸ ਪਾਊਡਰ ਨੂੰ ਤੁਸੀਂ ਚਮਚ, ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਲੈਣਾ।
ਜੀ।
ਇਵੇਂ ਹੀ ਇਹ ਪੰਦਰਾਂ ਐਮ ਐਲ ਸਵੇਰੇ ਤੇ ਪੰਦਰਾਂ ਐਮ ਐਲ ਸ਼ਾਮ ਨੂੰ ਲੈਣਾ।
ਤੇ ਇਹ ਇਹਨੂੰ ਇਹਦਾ ਜਿਵੇਂ ਸੇਵਨ ਕਰ ਲਿਆ, ਉਸ ਤੋਂ ਬਾਅਦ
ਕੋਈ ਦਿੱਕਤ ਨਹੀਂ, ਨਾਰਮਲ ਰਹੋ, ਕੋਈ ਐਡੀ ਨਹੀਂ ਹੈਗਾ ਕਿ ਆਪਾਂ ਆਹ ਕਰਨਾ, ਜੇ ਕਰਨਾ, ਉਹ ਕਰਨਾ। ਖਾਣਾ ਖਾਣ ਤੋਂ ਬਾਅਦ ਵੀ ਲੈ ਸਕਦੇ, ਖਾਣਾ ਖਾਣ ਤੋਂ ਪਹਿਲਾਂ ਵੀ ਲੈ ਸਕਦੇ, ਕੋਈ ਇਸ਼ੂ ਨਹੀਂ। ਜੇ ਕੋਈ ਕਹਿੰਦਾ ਨਾ ਪੰਦਰਾਂ ਦਿਨਾਂ 'ਚ ਮੈਂ ਤੁਹਾਡਾ ਮੋਟਾਪਾ ਦੂਰ ਕਰ ਦੇਣਾ, ਪੰਦਰਾਂ ਦਿਨਾਂ 'ਚ ਤੁਹਾਡੀ ਬਿਮਾਰੀ ਠੀਕ ਕਰ ਦੇਣਾ, ਭਰਾ ਕੋਈ ਗੱਲ ਨਹੀਂ, ਉਹ ਤੁਹਾਨੂੰ ਦੇ ਕੀ ਰਿਹਾ ਇਸ ਚੀਜ਼ ਨੂੰ ਸੋਚ ਲਿਓ। ਸਟੀਰੋਇਡ ਤੁਹਾਨੂੰ ਦੇ ਰਿਹਾ, ਸਟੀਰੋਇਡ ਤੁਹਾਡੀ ਬਾਡੀ ਲਈ ਨੁਕਸਾਨਦੇਹ ਆ ਲੌਂਗ ਟਰਮ 'ਚ।
ਹਾਂ ਹਾਂ ਹੁਣ ਜਿਵੇਂ ਮੈਂ ਇਹ ਵੇਖ ਪਾ ਰਿਹਾ ਕਿ ਹੁਣ ਜਿਵੇਂ ਤੁਸੀਂ ਸਟੀਰੋਇਡ ਕਿਹਾ ਜਾਂ ਕੁਝ ਹੋਰ ਇਦਾਂ ਦਾ ਕੈਮੀਕਲ ਕਿਹਾ, ਜਿਹਦੇ ਵਿੱਚ ਹੋਇਆ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਬੱਚੇ ਮਨ ਕੇ ਸੱਚੇ। ਕਹਿੰਦੇ ਜਦੋਂ ਬੱਚਾ ਛੋਟਾ ਹੁੰਦਾ ਨਾ ਤਾਂ ਬੜਾ ਗੋਲੂ ਮੋਲੂ ਜਿਹਾ ਬਣ ਜਾਂਦਾ, ਆਪਾਂ ਉਹਨੂੰ ਬੜਾ ਹੱਸ ਹੱਸ ਕੇ ਕਹਿੰਦੇ ਕਿ ਲੈ ਜੀ ਕਿੰਨਾ ਗੋਲੂ ਮੋਲੂ ਜਿਹਾ ਹੋ ਗਿਆ, ਕਿੰਨਾ ਵਧੀਆ ਲੱਗਦਾ ਦੇਖਣ ਦੇ ਵਿੱਚ। ਜਾਂ ਜਦੋਂ ਕੋਈ ਉਹੀ ਬੱਚਾ ਜਦੋਂ ਚੌਵੀ ਸਾਲ ਦਾ ਹੋ ਜਾਂਦਾ ਤੇ ਫਿਰ ਵੀ ਗੋਲਾ ਮੋਲਾ ਜਿਹਾ ਲੱਗਦਾ, ਮੋਟਾ ਜਿਹਾ ਲੱਗਦਾ, ਫਿਰ ਆਪਾਂ ਕਹਿੰਦੇ ਨਹੀਂ ਯਾਰ ਮੇਰਾ ਮੁੰਡਾ ਹੈਲਦੀ ਹੈ ਜਾਂ ਮੇਰਾ ਬੱਚਾ ਹੈਲਦੀ ਹੈ। ਪਰ ਆਪਾਂ ਇਹ ਭੁੱਲ ਜਾਂਦੇ ਹਾਂ ਕਿ ਹਾਂ ਆਪਣਾ ਮਨ, ਆਪਣੀ ਅੰਤਰ ਆਤਮਾ ਇਹ ਜਾਣਦੀ ਹੁੰਦੀ ਹੈ ਕਿ ਯਾਰ ਇਹਦਾ ਵਜ਼ਨ ਵੱਧ ਗਿਆ ਏ, ਓਵਰਵੇਟ ਹੋ ਚੁੱਕਿਆ ਏ, ਕਿਉਂ ਹੋ ਗਿਆ ਹੈ, ਕੀ ਕਾਰਨ ਰਹਿ ਗਏ। ਇਹਨੂੰ ਤਾਂ ਪਾਣੀ ਪੀਤਾ ਵੀ ਘਿਓ ਵਰਗਾ ਲੱਗਦਾ। ਇਹ ਜਦੋਂ ਪਾਣੀ ਵੀ ਪੀਂਦਾ ਐਂ ਲੱਗਦਾ ਕਿ ਇਹਨੂੰ ਘਿਓ ਹੀ ਪੀ ਲਿਆ ਹੁੰਦਾ ਇਹਨੇ, ਕਿ ਮੋਟਾਪਾ ਇੰਨੀ ਛੇਤੀ ਵੱਧ ਰਿਹਾ। ਉਸ ਮੋਟਾਪੇ ਦੇ ਚੱਕਰ ਦੇ ਵਿੱਚ ਇਨਸਾਨ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਤਰ੍ਹਾਂ ਤਰ੍ਹਾਂ ਦੇ ਨੁਸਖੇ, ਇਹ ਸੋਸ਼ਲ ਮੀਡੀਆ ਹੈ, ਇਹਦੇ ਉੱਤੇ ਮੈਂ ਕਹਿੰਦਾ ਬਹੁਤ ਇੱਕ ਚੀਜ਼ ਲਿਖੋ ਤਾਂ ਪਤਾ ਨਹੀਂ ਕਿੰਨੇ ਹੀ ਤੁਹਾਡੇ ਕੋਲੋਂ ਉਹ ਚੀਜ਼ਾਂ ਨਿਕਲ ਜਾਂਦੀਆਂ ਨੇ ਕਿ ਇਹਦੇ ਹੱਲ ਕਿੰਨੇ ਹੀ ਨੇ। ਪਰ ਅੱਜ ਗੱਲ ਕਰਾਂਗੇ ਇਸੇ ਟੌਪਿਕ ਦੇ ਉੱਤੇ ਕਿ ਇੱਕ ਮੋਟਾਪਾ ਕਿਵੇਂ ਇੱਕ ਸਰੀਰ ਨੂੰ ਬਿਲਕੁਲ ਹੀ ਖਰਾਬ ਕਰ ਦਿੰਦਾ ਹੈ, ਕਿਵੇਂ ਇੱਕ ਮੋਟਾਪੇ ਨਾਲ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਆਪਾਂ ਨਾਲ ਖਿੱਚ ਕੇ ਆਪਣੇ ਮੋਢਿਆਂ ਤੋਂ ਉੱਤੇ ਲੈ ਕੇ ਚੱਲਦੇ ਹੁੰਦੇ ਹਾਂ। ਸਾਡੇ ਨਾਲ ਹੋਣਗੇ ਹਰਦੀਪ ਜੀ, ਆਪਾਂ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ? ਠੀਕ।
ਸਰ ਇੱਕ ਸਵਾਲ ਆ ਮੇਰੇ ਮਨ ਦੇ ਵਿੱਚ, ਆਪਾਂ ਹੋਰ ਗੱਲਾਂ ਬਾਤਾਂ ਵੀ ਕਰਾਂਗੇ, ਪਰ ਇੱਕ ਸਵਾਲ ਇਹ ਆ ਜਾਂਦਾ ਹੈ, ਬਲੌਗਰ ਵੀ ਵੈਦ ਬਣੀ ਜਾਂਦੇ ਨੇ,
ਗੱਲ ਤਾਂ ਕਿਤੇ ਨਾ ਕਿਤੇ ਸੱਚ ਵੀ ਆ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਕਿ ਇਹ ਜਿਹੜਾ ਕਨਸੈਪਟ ਹੈ ਛੇਤੀ ਦਿਨੋਂ ਦਿਨ ਹੀ ਤੁਹਾਨੂੰ ਅਮੀਰ ਕਰ ਦਿੰਦਾ।
ਕਰ ਦਿੰਦਾ ਅਮੀਰ, ਤੁਸੀਂ ਦੱਸੋ ਹੈ ਯਾਰ ਹੋ ਯਾਰ।
ਨੈਚੁਰਲੀ ਕਰਦਾ ਆ। ਮੈਂ ਦੇਖੋ ਜੇ ਜੇ ਨਾ ਹੁੰਦਾ, ਤੁਸੀਂ ਦੇਖ, ਚਲੋ ਛੱਡੋ, ਆਪਾਂ ਹਾਸੇ 'ਚ ਗੱਲ ਕਰਦੇ ਆ, ਕਿੰਨੇ ਕੁ ਚੈਨਲ ਸੀਗੇ,
ਹੂੰ
ਅੱਜ ਤੁਸੀਂ ਚੈਨਲ ਹੀ ਦੇਖ ਲਓ ਕਿੰਨੇ ਕੁ ਹੋ ਗਏ ਆ, ਕਿੰਨੇ ਕੁ ਪੱਤਰਕਾਰ ਸੀ, ਕਿੰਨੇ ਕੁ ਹੋ ਗਏ ਆ। ਤੁਸੀਂ ਆਪ ਸੋਚ ਕੇ ਦੇਖੋ ਕਿਉਂ ਆ ਰਹੇ ਆ।
ਭਾਈ ਲੱਗਦਾ ਨਹੀਂ ਸਿਹਤ ਨਾਲ ਖਿਲਵਾੜ ਹੋ ਰਿਹਾ?
ਬਹੁਤ ਵੱਡਾ, ਬਹੁਤ ਵੱਡਾ ਖਿਲਵਾੜ ਹੋ ਰਿਹਾ ਪੰਜਾਬ ਦੇ ਵਿੱਚ। ਗਿਣਤੀ ਚੁਣਤੀ ਚੁਣਤੀ ਦੇ ਜਿਹੜੇ ਵੈਦ ਹੈਗੇ ਆ, ਬਿਲਕੁਲ ਉਂਗਲਾਂ ਤੇ ਗਿਣ ਸਕਦੇ, ਪੰਜ ਸੱਤ ਵੈਦ ਹੈ।
ਗਿਣਦੇ ਉਂਗਲਾਂ ਤੇ ਗਿਣ ਸਕਦੇ ਆਪਾਂ।
ਜਿਹੜੇ ਚੰਗੇ ਵਧੀਆ ਲੈਵਲ ਤੇ ਕੰਮ ਕਰ ਰਹੇ ਆ, ਜਿਹੜੇ ਲੋਕਾਂ ਦੀ ਸਿਹਤ ਨੂੰ ਲੈ ਕੇ ਕੰਮ ਕਰ ਰਹੇ ਆ। ਅੱਸੀ ਪਰਸੈਂਟ ਲੋਕ ਉਹ ਵੈਦ ਬਣ ਚੁੱਕੇ ਆ ਜਿਨ੍ਹਾਂ ਨੂੰ ਊੜਾ ਐੜਾ ਵੀ ਨਹੀਂ ਆਉਂਦਾ ਸੀਗਾ ਵੈਦ ਦਾ।
ਤੁਸੀਂ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ ਇਹ, ਜਿਵੇਂ ਕਿਉਂਕਿ ਕੀ ਗੱਲ ਆ ਜਾਂਦੀ ਹੈ ਕਿ ਤੁਸੀਂ ਵੀ ਯਾਰ ਮਿੱਤਰੋਂ ਕਿਤੇ ਕਿਸੇ ਪਲੇਟਫਾਰਮ ਤੇ ਇਕੱਠੇ ਹੋ ਗਏ, ਉਹਨਾਂ ਨੇ ਕਹਿਣਾ ਯਾਰ ਹਰਦੀਪ ਸਾਹਿਬ ਕਿ ਕੱਲ੍ਹ ਨੂੰ ਸਾਡੀਆਂ ਜੜ੍ਹਾਂ ਵੱਢਣ ਲੱਗਿਆ ਆ।
ਬਿਲਕੁਲ ਨੈਚੁਰਲੀ ਆ। ਕਿਸੇ ਵੀ ਕਿਸੇ ਵੀ ਚੀਜ਼ ਨਹੀਂ, ਦੇਖੋ ਨਹੀਂ, ਮੈਂ ਕਿਸੇ ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ। ਮੈਂ ਅੱਸੀ ਪਰਸੈਂਟ ਦੇ ਵਿੱਚ ਜੇਕਰ ਉਹ ਚੰਗੇ ਹੈਗੇ ਆ ਤਾਂ ਵੀਹ ਪਰਸੈਂਟ 'ਚ ਆ ਜਾਣਗੇ, ਜੇ ਨਹੀਂ ਚੰਗੇ ਤਾਂ ਅੱਸੀ ਪਰਸੈਂਟ 'ਚ ਹੈਗੇ ਆ।
ਹੂੰ
ਯਾਰ ਮਿੱਤਰ ਵੀ ਹੋਵੇ, ਪਰ ਆਪਾਂ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ। ਹੁਣ ਤੁਸੀਂ ਦੇਖੋ, ਨੇਵਲ ਅੰਮ੍ਰਿਤ ਦੀ ਗੱਲ ਕਰੀਏ, ਤਿੰਨ ਤਿੰਨ ਸੌ ਰੁਪਈਏ ਨੂੰ ਆਨਲਾਈਨ ਵੇਚਤਾ, ਕੀ ਉਹਦੀ ਵੈਲਿਊ ਸੀ ਤਿੰਨ ਸੌ ਰੁਪਈਆ? ਨਹੀਂ। ਨਾਭੀ ਅੰਮ੍ਰਿਤ ਜਾਂ ਹੋਰ ਨਾਭੀ ਦੇ ਨਾਮ ਦੇ ਉੱਤੇ ਕੋਈ ਵੀ ਪ੍ਰੋਡਕਟ ਤਿੰਨ ਤਿੰਨ ਸੌ ਰੁਪਈਆ, ਤੁਸੀਂ ਆਨਲਾਈਨ ਸਰਚ ਕਰਕੇ ਦੇਖੋ। ਭਰਾਵੋ, ਮੈਡੀਸਨ ਇੰਨੀ ਸਸਤੀ ਨਹੀਂ ਹੁੰਦੀ, ਆਯੁਰਵੈਦਾ ਇੰਨਾ ਸਸਤਾ ਨਹੀਂ ਹੁੰਦਾ ਕਿ ਦੋ ਦੋ ਸੌ ਰੁਪਈਏ ਲਈ ਆ ਜਾਏ।
ਹੂੰ
ਜਿਹੜਾ ਦੋ ਸੌ ਰੁਪਈਏ ਨੂੰ ਵੇਚ ਰਿਹਾ, ਤੁਹਾਨੂੰ ਦੇ ਕੀ ਰਿਹਾ ਹੋਊਗਾ? ਤਿੰਨ ਸੌ ਰੁਪਏ 'ਚ ਵੇਚ ਰਿਹਾ, ਤੁਹਾਨੂੰ ਦੇ ਕੀ ਰਿਹਾ?
ਐ ਸਰੋਂ ਦਾ ਤੇਲ ਪਾ ਕੇ ਦੇਈ ਜਾਂਦਾ, ਉਹ ਕਹਿੰਦਾ ਉਹ ਵੀ ਹਾਲੇ ਮਹਿੰਗਾ।
ਸਰੋਂ ਜੇ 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 ਸਰੋਂ ਦਾ ਵੀ ਦੇ ਦੇਣਾ ਵੀ ਚੰਗਾ ਹੈ ਓਰੀਜਨਲ, ਬਟ ਮੈਨੂੰ ਲੱਗਦਾ ਨਹੀਂ ਸਰੋਂ ਦਾ ਵੀ ਓਰੀਜਨਲ ਦਿੰਦੇ ਪਏ।
ਭਾਈ ਹੁਣ ਗੱਲ ਇਹ ਆ ਜਾਂਦੀ ਹੈ ਕਿ ਲੋਕ ਨਾ ਮੋਟਾਪੇ ਤੋਂ ਪਰੇਸ਼ਾਨ ਹੋ ਜਾਂਦੇ ਨੇ, ਉਹਨਾਂ ਨੂੰ ਲੱਗਦਾ ਯਾਰ ਕਿੱਧਰ ਨੂੰ।
ਹਾਂ
ਹੁਣ ਜੇ ਮੇਰੇ ਮੈਂ ਆਪ ਦੀ ਉਹ ਗੱਲ ਕਰਾਂ, ਮੇਰੇ ਮੈਂ ਵੀ ਕਹੂੰਗਾ ਨਾ ਕਿ ਮੈਂ ਓਵਰਵੇਟ ਚੱਲ ਰਿਹਾ ਹੈਗਾ, ਮੇਰੀ ਜਿੰਨੀ ਮੇਰੀ ਉਮਰ ਆ ਉਹ ਜਿਸ ਹਿਸਾਬ ਨਾਲ ਮੇਰੀ ਸਿਹਤ ਆ।
ਜੀ
ਪਰ ਭਾਈ ਇਸ ਦਾ ਤੋੜ ਕੀ ਆ? ਲੋਕ ਇਹ ਸੋਚਦੇ ਨੇ ਕਿ ਯਾਰ ਐਕਸਰਸਾਈਜ਼ ਦਾ ਹਰੇਕ ਹੀ ਕਹਿ ਦਿੰਦਾ।
ਹੈਰੀ ਭਾਜੀ, ਆਪਾਂ ਨੂੰ ਇਹਨੂੰ ਸਮਝਣਾ ਪਊਗਾ। ਦੇਖੋ, ਮੋਟਾਪਾ ਸਾਰੀਆਂ ਬਿਮਾਰੀਆਂ ਦੀ ਜੜ ਹੈ।
ਸਾਰੀਆਂ ਬਿਮਾਰੀਆਂ।
ਹਾਂ, ਮੇਨ ਮੇਨ ਮੈਂ ਤੁਹਾਨੂੰ ਸਾਰੀਆਂ ਪਹਿਲਾਂ ਦੱਸਦਾ।
ਹੂੰ ਕਿਵੇਂ?
ਅੱਜ ਜਿਹੜੇ ਯੰਗ ਕੁੜੀਆਂ ਜਿਹੜੀਆਂ ਮੋਟੀਆਂ ਹੋ ਰਹੀਆਂ ਆ ਨਾ, ਉਹਨਾਂ 'ਚ ਬੇਬੀ ਪੈਦਾ ਕਰਨ ਦੀ ਸ਼ਮਤਾ ਨਹੀਂ ਰਹੀ।
ਹੂੰ
ਠੀਕ, ਜਿਹੜਾ ਯੰਗ ਮੁੰਡਾ ਓਵਰਵੇਟ ਹੋ ਰਿਹਾ ਆ, ਉਹਦੇ ਵਿੱਚ ਰਿਲੇਸ਼ਨ ਬਣਾਉਣ ਦੀ ਸ਼ਮਤਾ ਘਟ ਰਹੀ ਆ।
ਹੂੰ
ਉਹ ਕਾਰਨ ਕੀ ਆ? ਕਿਉਂਕਿ ਜਿਹੜੀ ਚੀਜ਼ ਸਾਨੂੰ ਬੈਲੈਂਸ ਕਰਕੇ ਲੈ ਕੇ ਚੱਲਣੀ ਚਾਹੀਦੀ ਸੀ, ਉਹ ਸਾਡੇ ਕੋਲ ਓਵਰ ਹੋ ਚੁੱਕੀ ਆ। ਮੋਟਾਪਾ ਬਹੁਤ ਸਾਰੇ ਰੋਗਾਂ ਦਾ ਕਾਰਨ ਆ। ਇੱਕ ਦੂਜੇ ਨੰਬਰ ਤੇ ਅੱਜ ਗੋਡੇ ਤੁਸੀਂ ਦੇਖੋ, ਹਰ ਕੋਈ ਆਪਣੇ ਗੋਡਿਆਂ ਦਾ ਇਲਾਜ ਕਰਾਉਣ ਲਈ ਵੱਡੇ ਵੱਡੇ ਹਸਪੀਟਲਾਂ 'ਚ ਜਾ ਰਿਹਾ, ਠੀਕ ਹੈ ਨਾ?
ਹੂੰ ਹੂੰ
ਅੱਜ ਤੋਂ ਪੈਂਤੀ ਚਾਲੀ ਸਾਲ ਪਿੱਛੇ ਜਾ ਕੇ ਦੇਖੀਏ, ਜਦ ਕਿ ਸਾਡਾ ਜਨਮ ਸੀ ਨਾ, ਸਾਡੀਆਂ ਮਾਵਾਂ ਰੂਟੀਨ ਘਰਾਂ 'ਚ ਕੰਮ ਕਰਦੀਆਂ ਸੀ, ਉਹਨਾਂ ਦੇ ਗੋਡੇ ਨਹੀਂ ਸੀ ਦੁਖਦੇ ਹੁੰਦੇ।
ਹੂੰ
ਚੀਜ਼ ਨੋਟ ਕੀਤੀ ਕਦੇ? ਕਿਉਂ ਕਿਉਂ ਨਹੀਂ ਸੀ ਦੁਖਦੇ? ਕਿਉਂਕਿ ਉਹਨਾਂ ਦਾ weight ਹੀ ਓਵਰ ਨਹੀਂ ਸੀਗਾ, ਬੜੇ ਫਿੱਟ ਸੀ, ਬੜੇ ਐਨ ਓਕੇ, ਉਹਨਾਂ ਦਾ ਖਾਣਾ ਬਹੁਤ ਵਧੀਆ ਸੀ। ਸਾਡਾ ਅੱਜ ਦਾ ਖਾਣਾ ਹੀ ਇੰਨਾ ਨਿਕੰਮਾ ਹੋ ਚੁੱਕਾ ਕਿ ਅਸੀਂ ਓਵਰਵੇਟ ਹੁੰਦੇ ਜਾ ਰਹੇ ਹਾਂ। ਔਰ ਸਭ ਤੋਂ ਵੱਡੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਆ ਨਾ, ਉਹਨੂੰ ਹੈਲਥੀ ਕੀਤਾ ਆ, ਬਰਗਰ ਉਹਦੇ ਮੂੰਹ 'ਚ। ਮੈਂ ਨਾ ਸੌਰੀ, ਮੈਂ ਇੱਕ ਗੱਲ ਕਰਦਾ, ਰਾਤੀ ਹਾਦਸੇ 'ਚ ਮੈਂ ਕਿਤੇ ਗਿਆ ਸੀਗਾ ਹੋਇਆ, ਅਸੀਂ ਖਾਣਾ ਖਾਣ ਲਈ ਖੜੇ, ਉੱਥੇ ਇੱਕ ਨਾ ਸਰਦਾਰ ਜੀ ਬੜੇ ਚੰਗੇ ਹੱਟੇ ਕੱਟੇ ਸੀਗੇ, ਉਹਨਾਂ ਨੇ ਪੈਗ ਲਾਇਆ,
ਹਾਂ ਪੈਗ, ਹਾਂ।
ਨਾਲ ਆਪਣੇ ਬੇਟੇ ਨੂੰ ਬਿਠਾ ਲਿਆ ਨਾ।
ਹਾਂ।
ਤੁਸੀਂ ਯਕੀਨ ਕਰਨਾ, ਬੱਚਾ ਹੋਊਗਾ ਵੱਧ ਤੋਂ ਵੱਧ ਸੱਤ ਸਾਲ ਦਾ, ਸੱਤ ਸਾਲ ਦਾ ਬੱਚਾ, ਉਹਨੂੰ ਕੋਕ ਫੜਾ ਦਿੱਤਾ,
ਸੱਤ ਸਾਲ ਦਾ, ਸੱਤ ਸਾਲ ਦੇ ਬੱਚੇ ਨੂੰ ਕੋਕ ਫੜਾ ਤਾ,
ਕੋਕ ਫੜਾ ਦਿੱਤਾ। ਤੁਸੀਂ ਉਹ ਬੱਚੇ ਦਾ weight ਘੱਟ ਤੋਂ ਘੱਟ ਵੀ ਪੈਂਤੀ ਕਿਲੋ ਦੇ ਲਾਗੇ ਹੋਊਗਾ, ਪੈਂਤੀ ਚਾਲੀ ਦੇ ਜਾਂ ਕਿਲੋ ਦੇ ਲਾਗੇ ਹੋਊਗਾ ਉਸ ਬੱਚੇ ਦਾ weight।
ਪੈਂਤੀ ਚਾਲੀ ਕਿਲੋ।
ਔਰ ਉਸ ਬਾਪ, ਮੈਂ ਮੈਨੂੰ ਇੰਨਾ ਪਹਿਲਾਂ ਮੈਂ ਲੱਗਾ ਵੀ ਸੀ ਕਹਿਣ, ਫਿਰ ਮੈਂ ਕਿਹਾ ਯਾਰ ਅਗਲੇ ਨੇ ਕਹਿਣਾ ਤੈਂ ਕੀ ਲੈਣਾ ਹਨਾ, ਤਾਂ ਮੈਂ ਬਹੁਤੀ ਗੱਲ ਨਹੀਂ ਕੀਤੀ।
ਹੂੰ।
ਮੈਂ ਉਸ ਬੱਚੇ ਵੱਲ ਦੇਖਦੇ ਹੋਏ ਗੱਲ ਕਹੀ ਕਿ ਇਹ ਬਾਪ ਜਿਹੜਾ ਆਪਣੇ ਬੱਚੇ ਨੂੰ ਖੁਦ ਜ਼ਹਿਰ ਦੇ ਰਿਹਾ, ਠੀਕ ਹੈ ਨਾ। ਹੁਣ ਅਸੀਂ ਤੜਕੇ ਉੱਠ ਕੇ ਬੱਚਿਆਂ ਦੇ ਮੂੰਹ 'ਚ ਕੀ ਫੜਾ ਰਹੇ ਹਾਂ? ਚਾਹ ਪੀ ਲਾ ਯਾਰ, ਮਿੱਠਾ ਦੇ ਰਹੇ ਹਾਂ ਅਸੀਂ, ਗੋਲੂ ਮੋਲੂ ਕਹਿੰਦੇ ਮੇਰੇ ਪੁੱਤ ਦੀ ਸਿਹਤ ਹੋ ਜਵੇ ਗੋਲੂ ਮੋਲੂ। ਉਹ ਭਰਾਵੋ ਵੱਡੀਆਂ ਪ੍ਰੋਬਲਮਾਂ ਦੇ ਰਹੇ ਹਾਂ ਆਪਾਂ ਬੱਚੇ ਨੂੰ।
ਪਰ ਪਰ ਸਰ ਲੋਕ ਤਾਂ ਹੁਣ ਇਹ ਕਹਿਣਗੇ ਤੁਹਾਡੀ ਇਹ ਸਟੇਟਮੈਂਟ ਤੇ, ਉਹਨਾਂ ਨੇ ਕਹਿਣਾ ਯਾਰ ਬੱਚੇ ਨੂੰ ਆਹੀ ਉਮਰ ਤਾਂ ਹੁੰਦੀ ਉਹਦੀ ਵੱਧੇ ਵਧਣ ਫੁੱਲਣ ਦੀ, ਆਹੀ ਉਮਰ ਤਾਂ ਹੁੰਦੀ ਉਹਦੀ ਸਿਹਤ ਬਣ।
ਵਧੇ ਜ਼ਰੂਰ ਪਰ ਫੁੱਲੇ ਨਾ, ਵਧੇ ਜ਼ਰੂਰ ਬੱਚਾ ਪਰ ਫੁੱਲੇ ਨਾ।
ਹੂੰ
ਹੁਣ ਭਾਜੀ ਮੈਂ ਕਹਿੰਦਾ ਸਾਡੇ ਬੱਚੇ ਤੇ ਝੁੰਗੀਆਂ ਝੋਪੜੀਆਂ 'ਚ ਰਹਿਣ ਵਾਲੇ ਬੱਚਿਆਂ 'ਚ ਫਰਕ ਦੇਖਿਆ ਤੁਸੀਂ ਕਦੇ?
ਹੂੰ
ਕੀ ਉਹਨਾਂ ਦੇ ਬੱਚੇ ਕਦੇ ਮੋਟੇ ਦੇਖੇ?
ਹੂੰ
ਕੀ ਉਹਨਾਂ ਦੇ ਬੱਚੇ ਕਦੇ ਹਸਪੀਟਲ ਜਾਂਦੇ ਦੇਖੇ?
ਹਾਂ, ਬਹੁਤ ਘੱਟ ਗਿਣਤੀ ਦੇ ਵਿੱਚ।
ਬਹੁਤ ਘੱਟ, ਮਤਲਬ ਇੱਕ ਦੋ ਪਰਸੈਂਟ ਤਾਂ ਹੁੰਦਾ ਹੀ, ਹਰ ਜਗ੍ਹਾ ਤੇ ਹੁੰਦਾ ਆ।
ਹੂੰ ਹੂੰ
ਉਹਨਾਂ ਦਾ ਓਵਰਵੇਟ ਕਦੇ ਦੇਖਿਆ ਤੁਸੀਂ ਕਿਸੇ ਨੂੰ?
ਬਿਲਕੁਲ।
ਸਾਡੇ 'ਚ ਹੀ ਕਿਉਂ ਆ ਰਿਹਾ? ਮੈਂ ਇੱਥੇ ਇੱਕ ਗੱਲ ਹੋਰ ਕਲੀਅਰ ਕਰਨਾ, ਜਿਹੜੇ ਲੋਕ ਲੇਬਰ ਕਲਾਸ ਹੈਗੇ ਆ, ਜਿਹੜੇ ਸਵੇਰੇ ਉੱਠ ਕੇ ਕੰਮ ਤੇ ਜਾਂਦੇ ਆ,
ਫਿਰ ਹੁਣ ਹੁਣ ਜਿਵੇਂ ਚਲੋ ਇਸ ਗੱਲ ਦੇ ਵਿੱਚ ਵੀ ਮੈਂ ਗੱਲ ਪੁੱਛ ਲੈਂਦਾ, ਹੁਣ ਜਿਹੜੇ ਉੱਠ ਕੇ ਸਵੇਰੇ ਕੰਮ ਤੇ ਜਾਂਦੇ ਆ, ਲੇਬਰ ਕਲਾਸ ਦੇ ਵਿੱਚ ਕੰਮ ਕਰਦੇ ਆ, ਉਹ ਕਹਿਣਗੇ ਕਿ ਯਾਰ ਉਹ ਤਾਂ ਇੱਟਾਂ ਪੱਥਰ ਦਾ ਕੰਮ ਕਰਦੇ ਆ, ਉਹ ਤਾਂ ਜਾਂਦੇ ਨੇ ਆਪਣਾ ਸਵੇਰੇ ਆਪਣਾ, ਜਾਂ ਕੋਈ ਜਿਸ ਹਿਸਾਬ ਨਾਲ ਅਗਲਾ ਕੰਮ ਕਰਦਾ, ਕੋਈ ਸ਼ਾਰੀਰਿਕ ਤੌਰ ਤੇ ਕੰਮ ਵਧੀਆ ਕਰਦਾ ਆ, ਕਿ ਉਹ ਤਾਂ ਫਿਰ ਸਹੀ ਹੋ ਰਹਿਣਗੇ ਫਿਰ।
ਹੂੰ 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 <laughs> ਦੇਖੋ, ਇਹਦਾ ਇੱਕ ਰੂਲ ਹੈ, ਕੁਦਰਤ ਦਾ ਇੱਕ ਰੂਲ ਹੈਗਾ ਆ।
ਹੂੰ
ਕੁਦਰਤ ਕਹਿੰਦੀ ਆ ਕਿ ਜਦੋਂ ਵੀ ਸੂਰਜ ਉੱਗਦਾ, ਸੂਰਜ ਬਾਹਰ ਆਉਂਦਾ, ਉਸ ਤੋਂ ਢਾਈ ਘੰਟੇ ਦੇ ਵਿਚਕਾਰ ਜੇਕਰ ਅਸੀਂ ਖਾਣਾ ਖਾ ਲੈਂਦੇ ਹਾਂ ਤਾਂ ਜਿਹੜੀ ਸਾਡੀ ਜਠਾਰ ਅਗਨੀ ਹੈਗੀ ਆ ਉਹ ਪ੍ਰੋਪਰ ਕੰਮ ਕਰ ਰਹੀ ਹੁੰਦੀ ਆ। ਉਹ ਚ ਪ੍ਰੋਪਰ ਖਾਟੇ ਸਾਡੇ ਖਾਣੇ ਚੋਂ ਰਸ ਕੱਢ ਕੇ ਉਹ ਸਾਡੀ ਬਾਡੀ ਨੂੰ ਦੇ।
ਜਾਣੀ ਜੇ ਮੰਨ ਲਓ ਸੂਰਜ ਸਵੇਰੇ ਛੇ ਵਜੇ ਚੜ੍ਹਿਆ ਆ, ਤਾਂ ਉਸ ਦੇ ਢਾਈ ਘੰਟੇ ਦੇ ਦਰਮਿਆਨ ਰੋਟੀ ਖਾ ਲੈਣੀ ਚਾਹੀਦੀ ਆ, ਜਾਣੀ ਅੱਠ ਤੋਂ ਅੱਠ ਵਜੇ ਦੇ ਕਰੀਬ, ਸਾਢੇ ਅੱਠ,
ਲੇਬਰ ਕਲਾਸ ਜਿਹੜੀ ਆ, ਲੇਬਰ ਆ, ਉਹ ਕਿੱਥੇ ਜਾਂਦੀ, ਕਿੰਨੇ ਵਜੇ ਕੰਮ ਤੇ ਲੱਗਦੀ? ਹੁਣ ਤੁਹਾਨੂੰ ਸਵਾਲ ਹੈ,
ਉਹਦਾ ਅੱਠ ਵਜੇ ਅੱਠ ਵਜੇ ਆਪਣੇ ਕੰਮ ਤੇ ਬਾਈ ਚਲੇ ਸਾਡੇ, ਹਾਂ ਚੱਲ ਜਾਂਦੇ ਨੇ,
ਅੱਠ ਸਾਢੇ ਅੱਠ ਲੱਗ ਜਾਂਦੇ ਆ, ਤਾਂ it means ਕਿ ਉਹ ਕਦੋਂ ਖਾਣਾ ਖਾਂਦੇ ਆ? ਘੰਟਾ ਪਹਿਲਾਂ।
ਜਾਣੀ ਸਾਢੇ ਸਾਢੇ ਸੱਤ, ਸਵਾ ਸੱਤ,
ਸੂਰਜ ਕਿੰਨੇ ਵਜੇ ਹੋ ਗਿਆ?
ਛੇ ਵਜੇ,
ਛੇ ਵਜੇ। ਤਾਂ ਕਿੰਨੇ ਟਾਈਮ 'ਚ ਖਾ ਗਏ?
ਡੇਢ ਘੰਟੇ, ਸਵਾ ਘੰਟੇ, ਘੰਟੇ 'ਚ, ਹਾਂ
ਜਠਾਰ ਅਗਨੀ ਨੇ ਪ੍ਰੋਪਰ ਕੰਮ ਕੀਤਾ, ਖਾਣਾ ਰਸ ਬਣਾ ਕੇ ਦਿੱਤਾ, ਔਰ ਜਿਹੜਾ ਸਹੀ ਖਾਣਾ ਸੀ ਉਹਨਾਂ ਨੇ ਖਾ ਲਿਆ।
ਜਿਹੜਾ ਸਹੀ ਕੰਮ।
ਜਦੋਂ ਜਠਾਰ ਅਗਨੀ ਮੱਧਮ ਹੋ ਜਾਂਦੀ ਆ ਤਾਂ ਅਸੀਂ ਖਾਣਾ ਖਾਂਦੇ, ਉਹ ਪਚਦਾ ਨਹੀਂ, ਉਹ ਸਾਡੀ ਆਂਤ ਵਿੱਚ ਰਹਿ ਜਾਂਦਾ।
ਪਰ ਭਾਜੀ ਜਿਹੜੇ ਲੋਕ ਜਿੰਮ ਜਾਂਦੇ ਨੇ ਮੋਟਾਪੇ ਦੇ ਵਿੱਚ, ਫਿਰ ਉਹ ਕਿਉਂ ਨਹੀਂ ਪਤਲੇ ਹੁੰਦੇ?
ਓਕੇ, ਮੈਂ ਉੱਥੇ ਹੀ ਫੇਰ ਗੱਲ ਤੁਹਾਨੂੰ ਕਰ ਦਿੱਤਾ, ਖਾਣਾ ਕਿਹੜੇ ਟਾਈਮ ਖਾ ਰਹੇ ਆ?
ਜਿਹੜਾ ਵੀ ਜਿਮ ਜਾਂਦਾ, ਜੇਕਰ ਉਹ ਸੂਰਜ ਉੱਗਣ ਤੋਂ ਇੱਕ ਘੰਟਾ, ਦੋ ਘੰਟੇ ਔਰ ਢਾਈ ਘੰਟੇ ਦੇ ਵਿਚਕਾਰ ਵਿਚਕਾਰ ਖਾਣਾ, ਉਹਨੂੰ ਮੋਟਾ ਨਹੀਂ ਹੋਊਗਾ। ਜਿਹੜਾ ਖਾਣਾ ਪਹਿਲਾਂ ਖਾਂਦਾ ਆ, ਉਸ ਤੋਂ ਬਾਅਦ ਖਾ ਰਿਹਾ ਖਾਣਾ, ਉਹ ਬੰਦਾ ਮੋਟਾ ਹੋਊਗਾ, ਹੰਡਰਡ ਪਰਸੈਂਟ ਦੇਖ ਲਿਓ।
ਲੋ ਜੀ, ਆਪਣੇ ਕਮੈਂਟ ਬਾਕਸਾਂ ਦੇ ਵਿੱਚ ਵੀ ਇਹ ਗੱਲ ਜ਼ਰੂਰ ਦੱਸਣੀ ਹੈ ਕਿ ਕਮੈਂਟ ਕਰਕੇ ਦੱਸੋ ਕਿ ਬਾਈ ਤੁਸੀਂ ਕਿੰਨੇ ਵਜੇ ਰੋਟੀ ਖਾਂਦੇ ਹੋ। ਜੇ ਕਿੰਨੇ ਵਜੇ ਖਾਂਦੇ ਹੋ ਤਾਂ ਬਾਈ ਜੀ ਦੇ ਹਿਸਾਬ ਨਾਲ ਵੇਖੋ ਤਾਂ ਜੇ ਆਪਾਂ ਕਹਿੰਦੇ ਸੂਰਜ ਚੜ੍ਹਨ ਤੋਂ ਢਾਈ ਘੰਟੇ ਬਾਅਦ ਪਹਿਲਾਂ ਪਹਿਲਾਂ ਖਾਣੀ ਆ ਰੋਟੀ,
ਹਾਂ, ਖਾ ਲਓ, ਤੁਹਾਡੀ ਪ੍ਰੋਪਰ ਬੋਡੀ ਕੰਮ ਕਰੂਗੀ ਪ੍ਰੋਪਰ।
ਪ੍ਰੋਪਰ ਬੋਡੀ ਕੰਮ।
ਹੁਣ ਮੇਰੀ ਤਰਤਾਲੀ ਦੀ ਏਜ ਹੋ ਗਈ ਆ, <laughs> ਚਲੋ ਤਰਤਾਲੀ, ਮੇਰਾ ਖਾਣੇ ਦੀ ਰੂਟੀਨ ਹੈ, ਕਿਉਂਕਿ ਅੱਠ ਵਜੇ ਆਫਿਸ ਆਣਾ ਹੁੰਦਾ, ਅੱਠ ਸਾਢੇ ਅੱਠ ਵਜੇ ਆਫਿਸ ਆ ਜਾਣਾ ਹੁੰਦਾ।
ਨਹੀਂ ਲੱਗਦੇ ਨਹੀਂ। ਹੂੰ
ਮੇਰੀ ਫੈਮਿਲੀ ਦੇ ਵਿੱਚ ਖਾਣਾ ਬਣ ਜਾਂਦਾ। ਹੁਣ ਮੈਂ it means ਕਿ ਜੇ ਅੱਠ ਵਜੇ ਵੀ ਖਾਣਾ ਖਾਣਾ ਤਾਂ ਵੀ ਮੈਨੇਜ ਕੀਤਾ, ਮੈਨੂੰ ਓਵਰਵੇਟ ਨਹੀਂ ਹੈਗਾ ਮੈਂ, ਕੋਈ ਕੁਛ ਨਹੀਂ, ਸਾਡੀ ਫੈਮਿਲੀ 'ਚ ਕੋਈ ਓਵਰਵੇਟ ਨਹੀਂ ਹੈਗਾ।
ਹੂੰ
ਓਵਰਵੇਟ ਹੋਣ ਦੇ ਕਾਰਨ ਹੀ ਇਹ ਆ, ਸਾਡੇ ਲੋਕ ਜਿਹੜੇ ਆ ਨਾ ਆਯੁਰਵੈਦਾ ਤੋਂ ਟੁੱਟਦੇ ਚਲੇ ਗਏ, ਆਯੁਰਵੈਦਾ ਤੋਂ ਟੁੱਟਦੇ ਚੱਲ ਗਏ।
ਹੂੰ
ਅਸੀਂ ਰਾਤ ਨੂੰ ਲੰਮਾ ਟਾਈਮ ਮੋਬਾਈਲ ਦੇ ਉੱਤੇ ਲੱਗੇ ਹੋਏ ਆ। ਇੱਕ ਹੋਰ ਕਾਰਨ ਆ ਕਿ ਜਿਹੜੇ ਤੁਸੀਂ ਲੋਕ ਲਗਾਤਾਰ ਸੌਂਦੇ ਨਹੀਂ ਨਾ, ਦਸ, ਗਿਆਰਾਂ, ਬਾਰਾਂ ਵਜੇ ਤੱਕ ਜਾਗਦੇ ਨੇ, ਇਹ ਵੀ ਮੋਟਾਪੇ ਦਾ ਕਾਰਨ ਹੈ।
ਅੱਛਾ, ਇਹ ਵੀ ਮੋਟਾਪੇ ਦਾ ਕਾਰਨ ਆ ਜਾਂਦਾ
ਬਿਲਕੁਲ, ਜੇ ਤੁਸੀਂ ਪ੍ਰੋਪਰ ਨੀਂਦ ਨਹੀਂ ਲੈ ਰਹੇ, it means ਕਿ ਤੁਸੀਂ ਮੋਟਾਪੇ ਦਾ ਕਾਰਨ ਬਣੋਗੇ। ਮੋਟਾਪਾ ਤੁਹਾਡੇ ਕੋਲ ਆਊਗਾ ਹੀ ਆਊਗਾ, ਹੰਡਰਡ ਪਰਸੈਂਟ ਹੈ।
ਜੇ ਤੁਸੀਂ ਟਾਈਮ ਨਾਲ ਨਹੀਂ ਸੋ ਰਹੇ।
ਨਹੀਂ ਸੌਂਦੇ ਜੇ ਫਿਰ ਜ਼ਿਆਦਾਤਰ ਲੋਕ ਮੋਟੇ ਆ, ਜ਼ਿਆਦਾਤਰ ਲੋਕ ਬੰਦੇ ਦਵਾਈਆਂ ਖਾ ਰਹੇ ਆ, ਜ਼ਿਆਦਾਤਰ ਲੋਕ ਬੰਦੇ ਦਵਾਈਆਂ ਵੱਲ ਨੂੰ ਵੱਧ ਰਹੇ ਆ।
ਫਿਰ ਜ਼ਿਆਦਾਤਰ ਲੋਕ ਤਾਂ ਬਾਰਾਂ ਵਜੇ ਤੱਕ ਤਾਂ ਸੌਂਦੇ ਨਹੀਂ ਹੈਗੇ, ਤਾਂ ਹੀ ਜ਼ਿਆਦਾਤਰ ਜਿਹੜੇ ਇੰਨੀ ਲੇਟ ਨੂੰ ਸੌਂਦੇ ਨੇ ਜਾਂ ਸਵੇਰ ਨੂੰ ਸਹੀ ਨਹੀਂ ਉੱਠਦੇ।
ਨਾ ਤੁਸੀਂ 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 ਆਪਣੇ ਤੇ ਅਪਲਾਈ ਕਰ ਲਿਓ, ਤੁਸੀਂ ਕਿੰਨੇ ਵਜੇ ਸੌਂਦੇ ਆ ਤਾਂ ਤੁਸੀਂ ਲਿਖ ਲਓ, ਤੁਸੀਂ ਕੰਟੀਨਿਊ ਕਰ ਲਓ ਕਿ ਮੈਂ ਕੰਮ ਜਿਹੜਾ ਕਰਨਾ ਹੈਗਾ ਆ ਉਹ ਅੱਠ ਵਜੇ ਤੱਕ ਆਪਣਾ ਕੰਮ ਨਿਬੇੜ ਕੇ ਮੈਂ ਨੌ, ਸਾਢੇ ਨੌ ਵਜੇ ਸੌਂ ਜਾਣਾ।
ਹੂੰ ਤਾਂ ਹੀ ਅਕਸ਼ੇ ਕੁਮਾਰ ਕਹਿੰਦਾ ਕਿ ਮੈਂ ਸਾਢੇ ਨੌ ਵਜੇ ਸੌਂ ਜਾਂਦਾ ਹੁੰਦਾ, ਚਾਹੇ ਜਿੱਡੀ ਮਰਜ਼ੀ ਵੱਡੀ ਪਾਰਟੀ।
ਭਾਜੀ ਉਹਦੀ ਸਿਹਤ ਦੇਖ ਲਿਓ, ਜਿਹੜਾ ਵੀ ਬੰਦਾ ਆਪਣੀ ਸਿਹਤ ਲਈ ਹੋਊਗਾ ਉਹ ਸੌਂਗਾ, ਉਹ ਤੜਕੇ ਉੱਠੂਗਾ। ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਰਾਤ ਨੂੰ ਟਾਈਮ ਨਾਲ ਸੌਂਦੇ ਸੀ, ਉਹ ਤੜਕੇ ਚਾਰ ਵਜੇ ਉੱਠ ਕੇ ਖੇਤਾਂ ਨੂੰ ਬਲਦ ਜੋੜ ਕੇ ਲੈ ਜਾਂਦੇ ਸੀ ਔਰ ਜਿਹੜਾ ਛੰਨਾ ਲੱਸੀ ਦਾ ਪੀ ਕੇ ਚੱਲ ਜਾਂਦੇ ਸੀ ਉਹ ਸੂਰਜ ਉੱਗਣ ਤੋਂ ਪਹਿਲਾਂ, ਜਦੋਂ ਸੂਰਜ ਆਉਂਦਾ ਸੀਗਾ ਬਾਹਰ ਜਦ ਤੱਕ ਉਹ ਖਾਣਾ ਖਾ ਚੁੱਕੇ ਹੁੰਦੇ ਸੀਗੇ, ਜਾਂ ਸਾਡੀਆਂ ਬਜ਼ੁਰਗ ਮਾਤਾ ਲੈ ਜਾਂਦੀਆਂ ਸੀ ਖੇਤ ਨੂੰ ਖਾਣਾ।
ਹੂੰ ਫਿਰ ਸੂਰਜ ਚੜ੍ਹਦਾ ਹੋਣਾ ਉਦੋਂ ਖਾਣਾ ਜਿਹੜਾ।
ਨੈਚੁਰਲੀ ਦੋ ਚੀਜ਼ਾਂ ਸੀ, ਚੜ੍ਹਦੇ ਸੂਰਜ ਦੀ ਰੌਸ਼ਨੀ ਤੁਸੀਂ ਲਈ, ਚੜ੍ਹਦਾ ਸੂਰਜ ਦੇਖਿਆ, ਤੁਸੀਂ ਚੜ੍ਹਤ ਵੱਲ ਨੂੰ ਹੋ ਗਏ, ਠੀਕ ਹੈ।
ਹੂੰ ਹੂੰ
ਹੁਣ ਤੁਸੀਂ ਅਸੀਂ ਉੱਠਦੇ ਕਿੰਨੇ ਵਜੇ ਆ? ਪਹਿਲੀ ਗੱਲ ਤਾਂ ਇਹ ਆ, ਰਾਤ ਨੂੰ ਮੈਂ ਮੇਰੇ ਬਹੁਤ ਸਾਰੇ ਦੋਸਤ ਹੈ ਚੰਡੀਗੜ੍ਹ ਰਹਿੰਦੇ ਆ, ਉਹ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਜਾਗਦੇ ਹੁੰਦੇ, ਸਵੇਰ ਨੂੰ ਬਾਰਾਂ ਇੱਕ ਵਜੇ ਜਾਗਦੇ ਆ।
ਹੂੰ
ਰਾਤ ਨੂੰ ਰਾਤ ਨੂੰ ਸੁੱਤੇ ਪਏ ਬਾਰਾਂ ਵਜੇ ਰਾਤ ਨੂੰ, ਸਵੇਰ ਨੂੰ ਉੱਠਣਾ ਬਾਰਾਂ ਵਜੇ।
ਰੂਟੀਨ ਹੀ ਖਰਾਬ ਹੋ ਗਈ ਇੱਕ ਤਰ੍ਹਾਂ ਦੀ। ਹੂੰ।
ਤਾਂ ਤੁਸੀਂ ਇਹ ਸੋਚ ਕੇ ਦੇਖੋ ਕਿ ਉਹ ਕਿੰਨੇ ਕੁ ਹੈਲਥੀ ਹੋਣਗੇ। ਔਰ ਸਭ ਤੋਂ ਵੱਡਾ ਗੰਦਾ ਖਾਣਾ ਖਾ ਰਹੇ, ਔਰ ਜਿਹੜਾ ਨਿਰਜੀਵ, ਨਿਰਜੀਵ ਮਤਲਬ ਜਿਹੜਾ ਜੀਵਤ ਖਾਣਾ ਨਹੀਂ ਹੈਗਾ, ਉਹ ਖਾਂਦੇ ਪਏ ਆ। ਜੀਵਤ ਖਾਣਾ ਕਿਹੜਾ ਆ?
ਹਾਂ, ਫਿਰ ਉਹ ਕਿਹੜਾ ਹੋਇਆ? ਹਾਂ,
ਜਿਹੜਾ ਜੀਵਤ ਖਾਣਾ ਜਿਹੜਾ ਸਾਨੂੰ ਕੁਦਰਤ ਨੇ ਦਿੱਤਾ ਹੋਇਆ ਚੀਜ਼ਾਂ, ਜਿਵੇਂ ਕਿ ਆਪਾਂ ਫਰੂਟ ਖਾ ਲਿਆ, ਕੁਦਰਤ ਦੀ ਦਿੱਤੀ ਹੋਈ ਆ।
ਜਿਵੇਂ ਕਿ ਹੂੰ
ਕਣਕ ਲੈਂਦੇ ਹਾਂ ਅਸੀਂ ਇੱਕ ਟਾਈਮ ਤੱਕ, ਉਹ ਕੁਦਰਤ ਦੀ ਆ। ਮੱਕੀ ਖਾਧੀ, ਜਵਾਰ ਖਾਧਾ, ਬਾਜਰਾ ਖਾਧਾ, ਉਹ ਇੱਕ ਕੁਦਰਤ ਦਾ ਦਿੱਤਾ ਆ। ਕਿ ਹੁਣ ਇੱਕ ਚੀਜ਼ ਦੱਸੋ, ਜਿਹੜਾ ਨਿਰਜੀਵ ਹੋ ਗਿਆ, ਮਰ ਗਿਆ ਖਾਣਾ, ਉਹਨੂੰ ਅਸੀਂ ਬਰਗਰ ਨੂੰ ਤੁਸੀਂ ਕਿਸੇ ਧਰਤੀ 'ਚ ਦੱਬ ਦਿਓ, ਕੀ ਉੱਗ ਖੜੂ?
ਹੂੰ ਬਿਲਕੁਲ ਵੀ ਨਹੀਂ।
ਪੀਜ਼ੇ ਨੂੰ ਧਰਤੀ 'ਚ ਦੱਬ ਦਿਓ, ਕੀ ਉੱਗ ਖੜੂ?
ਹੂੰ
ਕਣਕ ਨੂੰ ਦੱਬ ਦਿਓ, ਚੌ ਬਾਜਰੇ ਨੂੰ ਦੱਬ ਦਿਓ, ਜਵਾਰ ਨੂੰ ਦੱਬ ਦਿਓ, ਮੱਕੀ ਨੂੰ ਦੱਬ ਦਿਓ, ਉੱਗ ਖੜੂ। ਉਹਦੇ ਵਿੱਚ ਜਾਨ ਹੈ। ਜੀਵਤ ਭੋਜਨ ਆਪਾਂ ਖਾ ਰਹੇ ਹਾਂ। ਨਿਰਜੀਵ ਭੋਜਨ ਜਿਹੜਾ ਹੁੰਦਾ ਆ, ਉਹ ਤੁਹਾਡੇ ਲਈ ਨੁਕਸਾਨਦੇਹ ਆ।
ਜੇ ਭਾਜੀ ਹੁਣ ਆਪਾਂ ਤੁਹਾਡੇ ਵੱਲ ਵੇਖਦੇ ਹਾਂ, ਲੋਕਾਂ ਨੂੰ ਲੱਗਦਾ ਕਿ ਚਲੋ ਹੁਣ ਪ੍ਰੋਬਲਮ ਦੇ ਉੱਤੇ ਗੱਲਾਂ ਬਾਤਾਂ ਤੁਸੀਂ ਕਰ ਲਈਆਂ, ਕਾਰਨ ਵੀ ਦੱਸੇ, ਦੱਸਣ ਦੀ ਕੋਸ਼ਿਸ਼ ਕੀਤੀ ਆ, ਪਰ ਹੱਲ ਸੋਲਿਊਸ਼ਨ ਜੇ ਸੋਚਦੇ ਹਾਂ ਕਿਸੇ ਕਿਸੇ ਵੱਲ।
ਬਹੁਤ ਸਾਰੀਆਂ ਚੀਜ਼ਾਂ ਆਯੁਰਵੈਦਾ ਦੀ ਗੋਦ ਵਿੱਚ ਪਈਆਂ ਆ। ਸਾਡੇ ਕੋਲ ਪੇਸ਼ੈਂਟ ਲਗਾਤਾਰ ਇਸ ਟੌਪਿਕ ਦੇ ਉੱਤੇ ਆ ਰਹੇ ਕਿ ਸਾਡਾ ਮੋਟਾਪਾ ਆ, ਅਸੀਂ ਉਹਨਾਂ ਨੂੰ ਰਿਕਵਰ ਕਰ ਰਹੇ ਹਾਂ, ਠੀਕ ਹੈ।
ਹੂੰ
ਬਟ ਇੱਕ ਚੀਜ਼ ਜ਼ਰੂਰ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਜੀ, ਮੈਂ ਜਿੱਦਾਂ ਪਹਿਲਾਂ ਵੈਦਾਂ ਦੀ ਗੱਲ ਕਰਕੇ ਹਟੇ ਆਪਾਂ ਕਿ ਜੀ ਚੁਟਕੀ 'ਚ ਠੀਕ ਕਰ ਦੂੰਗਾ, ਕਦੇ ਵੀ ਜਿਹੜੀ ਆਯੁਰਵੈਦਾ ਆ ਤੁਹਾਨੂੰ ਚੁਟਕੀ 'ਚ ਠੀਕ ਨਹੀਂ ਕਰਦੀ।
ਹੂੰ ਫਿਰ ਜੋ ਹੋ ਰਹੇ ਨੇ।
ਮੈਂ ਉਹਨਾਂ ਤੇ ਕਹਿਣਾ ਨਹੀਂ ਚਾਹੁੰਦਾ ਕਿਵੇਂ ਦੇ ਉਹ ਠੀਕ ਕਰ ਰਹੇ ਹੋ, ਤੁਹਾਨੂੰ ਕੀ ਦੇ ਰਹੇ ਆ ਮੈਨੂੰ ਨਹੀਂ ਪਤਾ।
ਹੂੰ
ਘੱਟ ਤੋਂ ਘੱਟ ਤਿੰਨ ਮਹੀਨੇ
ਘੱਟ ਤੋਂ ਘੱਟ ਤਿੰਨ ਮਹੀਨੇ।
ਜੇ ਤੁਸੀਂ ਆਪਣਾ ਮੋਟਾਪਾ ਦੂਰ ਕਰਨਾ ਚਾਹੁੰਦੇ ਆ, ਜੇ ਤੁਸੀਂ ਸਾਡੀ ਵੀ ਮੈਡੀਸਨ ਵਰਤਣੀ ਹੈਗੀ ਆ, ਤਾਂ ਤਿੰਨ ਮਹੀਨੇ ਮੰਨ ਕੇ ਚੱਲਿਓ। ਤਿੰਨ ਮਹੀਨੇ ਤੋਂ ਪਹਿਲਾਂ ਕੋਈ ਵੀ ਪੇਸ਼ੈਂਟ ਠੀਕ ਨਹੀਂ ਹੋਣਾ, ਉਹਦਾ ਮੋਟਾਪਾ ਦੂਰ ਨਹੀਂ ਹੋਣਾ।
ਹੂੰ
ਜੇਕਰ ਇਹ ਮੈਡੀਸਨ ਜਿਹੜੀ ਅਸੀਂ ਵੀ ਬਣਾਉਂਦੇ ਆ ਜਾਂ ਹੋਰ ਵੀ ਚੰਗੇ ਵੈਦ ਜਿਹੜੇ ਬਣਾ ਰਹੇ ਆ, ਉਹ ਤੁਹਾਨੂੰ ਤਿੰਨ ਮਹੀਨੇ ਦਾ ਟਾਈਮ ਦੇਣਗੇ ਕਿ ਤਿੰਨ ਮਹੀਨੇ ਤੁਹਾਨੂੰ ਤੁਸੀਂ ਕੋਰਸ ਕਰਨਾ ਹੀ ਕਰਨਾ ਆ। ਤਿੰਨ ਮਹੀਨੇ ਦੇ ਵਿੱਚ ਜਾ ਕੇ ਤੁਹਾਡਾ ਚੌਦਾਂ ਤੋਂ ਪੰਦਰਾਂ ਕਿਲੋ weight ਘਟ ਜਾਂਦਾ
ਤਿੰਨ ਮਹੀਨੇ ਦੇ ਵਿੱਚ ਚੌਦਾਂ ਤੋਂ ਪੰਦਰਾਂ ਕਿਲੋ weight ਘਟ ਜਾਊਗਾ। ਇਹਦੇ ਵਿੱਚ ਐਕਸਰਸਾਈਜ਼ ਕਿੰਨੀ ਹੀ ਕਰਨੀ ਪਊਗੀ?
ਜੀ। ਦੇਖੋ, ਐਕਸਰਸਾਈਜ਼ ਓਵਰ ਕੁਛ ਨਹੀਂ ਕਰਨਾ, ਰੂਟੀਨ ਜਿਵੇਂ ਆਪਾਂ ਕੰਮ ਕਰਨਾ, ਲੇਜ਼ੀ ਹੋ ਕੇ ਨਹੀਂ ਵੀ ਮਤਲਬ ਮੈਂ ਤੁਹਾਨੂੰ ਕਹਿਤਾ ਜੀ ਤਿੰਨ ਮਹੀਨੇ ਬਾਅਦ ਘਟ ਜਾਊ, ਤੁਸੀਂ ਸੌਂਦੇ ਰਾਤ ਨੂੰ ਇੱਕ ਵਜੇ ਤਾਂ ਉਸ ਵੇਲੇ ਬਰਗਰ ਵੀ ਖਾ ਲਿਆ, ਨਹੀਂ ਯਾਰ, ਨਹੀਂ ਤੁਹਾਡਾ weight ਘਟਣਾ।
ਪਰ ਜ਼ਿਆਦਾਤਰ ਤਾਂ ਲੋਕ ਇਹ ਸੋਚਦੇ ਨੇ ਕਿ ਚੱਲ ਬਰਗਰ ਖਾ ਲੈਂਦੇ ਆ।
ਰੂਟੀਨ, ਜੀਵਤ ਖਾਣਾ ਖਾਓ, ਜੀਵਤ ਖਾਣਾ ਖਾਓ, ਰੂਟੀਨ ਨਾਲ ਮੈਡੀਸਨ ਆਯੁਰਵੈਦਾ ਦੀ ਲਓ, ਤਾਂ ਤੁਸੀਂ ਪੰਦਰਾਂ ਕਿਲੋ weight ਮੈਂ ਤੁਹਾਨੂੰ ਕਹਿੰਦਾ ਘਟ ਜਾਊਗਾ ਤਿੰਨ ਮਹੀਨੇ, ਘੱਟ ਤੋਂ ਘੱਟ ਤਿੰਨ ਮਹੀਨੇ।
ਹਾਂ,
ਤਿੰਨ ਮਹੀਨੇ ਤੋਂ ਪਹਿਲਾਂ ਵਾਲਾ ਪੇਸ਼ੈਂਟ ਸਾਡੇ ਕੋਲ ਆਇਓ ਹੀ ਨਾ।
ਆਏ ਨਾ।
ਅਸੀਂ ਨਹੀਂ ਕਹਿੰਦੇ ਵੀ ਪੇਸ਼ੈਂਟ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਇਹੀ ਉਹ ਮੈਡੀਸਨ ਹੈਗੀ ਆ ਜਿਹੜੀ ਅਸੀਂ ਇਹ ਫੈਟ ਕੱਟ ਰਿਹਾ, ਇਹ ਜਿਹੜਾ ਫੈਟ ਕੱਟ ਰਿਹਾ, ਇਹ ਆਯੁਰਵੈਦਿਕ ਫੈਟ ਕੱਟ ਰਿਹਾ।
ਆ ਆਹੀ ਮੈਡੀਸਨ ਆ ਜਿਹੜੀ ਆਪਾਂ ਵੇਖ ਕਰ। ਹਾਂ, ਇਹ ਫੈਟ ਕੱਟ ਰਿਹਾ।
ਇਹਦੇ ਨਾਲ ਦੋ ਚੀਜ਼ਾਂ, ਜਿਵੇਂ ਇੱਕ ਇਹ ਹੁੰਦੀ, ਇੱਕ ਇਹ ਪਾਊਡਰ ਹੁੰਦਾ ਆ, ਠੀਕ ਹੈ।
ਹੂੰ
ਇਸ ਪਾਊਡਰ ਨੂੰ ਤੁਸੀਂ ਚਮਚ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਲੈਣਾ।
ਜੀ।
ਇਵੇਂ ਹੀ ਇਹ ਪੰਦਰਾਂ ਐਮ ਐਲ ਸਵੇਰੇ ਤੇ ਪੰਦਰਾਂ ਐਮ ਐਲ ਸ਼ਾਮ ਨੂੰ ਲੈਣਾ।
ਤੇ ਇਹ ਇਹਨੂੰ ਇਹਦਾ ਜਿਵੇਂ ਸੇਵਨ ਕਰ ਲਿਆ, ਉਸ ਤੋਂ ਬਾਅਦ
ਕੋਈ ਦਿੱਕਤ ਨਹੀਂ, ਨਾਰਮਲ ਰਹੋ, ਕੋਈ ਐਡੀ ਨਹੀਂ ਹੈਗਾ ਕਿ ਆਪਾਂ ਆਹ ਕਰਨਾ, ਜੇ ਕਰਨਾ, ਉਹ ਕਰਨਾ। ਖਾਣਾ ਖਾਣ ਤੋਂ ਬਾਅਦ ਵੀ ਲੈ ਸਕਦੇ, ਖਾਣਾ ਖਾਣ ਤੋਂ ਪਹਿਲਾਂ ਵੀ ਲੈ ਸਕਦੇ, ਕੋਈ ਇਸ਼ੂ ਨਹੀਂ।
ਨਹੀਂ ਫਿਰ ਕੋਈ ਐਕਸਰਸਾਈਜ਼ ਵਾਲਾ ਮੈਟਰ, ਕੋਈ ਕੋਈ ਪੌੜੀਆਂ ਚੜ੍ਹ ਲਓ, ਪੌੜੀਆਂ ਉਤਰ ਲਓ, ਰੱਸੀਆਂ ਟੱਪ ਕੇ ਕਿੱਧਰ ਨੂੰ ਚੱਲ ਜਾਓ।
ਨਹੀਂ, ਦੇਖੋ ਦੇਖੋ ਦੇਖੋ, ਮੈਂ ਤੁਹਾਨੂੰ ਕਹਿ ਤਾ ਨਾ, ਜਦੋਂ ਨਿਰਜੀਵ ਖਾਣਾ ਖਾਣਾ ਤੁਸੀਂ ਸਭ ਕੁਝ ਕਰੋਗੇ, ਕੁਝ ਵੀ ਨਹੀਂ ਹੋਣਾ। ਜਦੋਂ ਜੀਵਤ ਖਾਣਾ ਖਾਣਾ ਸ਼ੁਰੂ ਕਰ ਲਿਆ,
ਜਾਣੀ ਇਹਨੂੰ ਖਾ ਜਦੋਂ ਇਹਦਾ ਸੇਵਨ ਕਰਨਾ ਤਾਂ ਬਰਗਰ, ਪੀਜ਼ੇ, ਫਲਾਣਾ ਇਹ ਜਿਹਾ ਕੁਝ ਜਮੀ ਬੰਦ।
ਬੰਦ ਕਰੋ। ਕੁਦਰਤ ਜੇ ਬੇਅੰਤ ਆ ਨਾ, ਤਾਂ ਕੁਦਰਤ ਸਾਡੇ ਤੋਂ ਕਰੋਪੀ ਵੀ ਹੁੰਦੀ ਆ।
ਹੂੰ
ਜੇ ਕੁਦਰਤ ਸਾਨੂੰ ਕੁਝ ਦਿੰਦੀ ਆ ਤਾਂ ਕੁਦਰਤ ਸਾਡੇ ਤੋਂ ਖੋਹ ਵੀ ਲੈਂਦੀ।
ਖੋ ਵੀ ਲੈਂਦੀ ਆ, ਹਾਂ ਬਿਲਕੁਲ।
ਠੀਕ ਹੈ ਨਾ? ਕਰੋਨਾ ਕਾਲ 'ਚ ਆਪਾਂ ਦੇਖਿਆ, ਆਪਾਂ ਕੁਦਰਤ ਨਾਲ ਖਿਲਵਾੜ ਕੀਤੀ ਸੀ। ਵੱਡੇ ਦਰਖਤ, ਆਕਸੀਜਨ ਦੀ ਕਿੱਡੀ ਲੋੜ ਪਈ ਸਾਨੂੰ।
ਹੂੰ ਹੂੰ
ਦਿੱਲੀ ਵਰਗੇ ਸ਼ਹਿਰ ਦੇ ਵਿੱਚ ਇੱਕ ਇੱਕ ਸਿਲੰਡਰ ਨੂੰ ਚੱਕ ਕੇ ਫਿਰਦੇ ਰਹੇ ਹਾਂ। ਉੱਥੇ ਵੈਲਿਊ ਪਤਾ ਲੱਗੀ ਕਿ ਕੁਦਰਤ ਹੈ ਕੀ ਚੀਜ਼ ਹੈ।
ਹੂੰ
ਸਾਨੂੰ ਕੁਦਰਤ ਤੇ ਵਿਸ਼ਵਾਸ ਕਰਨਾ ਚਾਹੀਦਾ। ਕੋਈ ਵੀ ਜਲਦੀ ਦਾ ਸਟੈਪ ਹਮੇਸ਼ਾ ਮਾੜਾ ਹੁੰਦਾ, ਕਾਹਲ ਹਮੇਸ਼ਾ ਮਾੜੀ ਹੁੰਦੀ ਹੈ।
ਹੂੰ
ਕਾਹਲ ਕਦੇ ਵੀ ਨਾ ਕਰੋ। ਜੇਕਰ ਤੁਸੀਂ ਕਿਸੇ ਵੀ ਡਾਕਟਰ ਤੋਂ ਮੈਡੀਸਨ ਲੈ ਰਹੇ ਹੋ, ਕਿਸੇ ਵੀ ਵੈਦ ਤੋਂ ਦਵਾ ਮੈਡੀਸਨ ਲੈ ਰਹੇ ਹੋ, ਤਾਂ ਕੰਟੀਨਿਊ ਲਓ, ਤਿੰਨ ਮਹੀਨੇ ਕੰਟੀਨਿਊ ਲਓ। ਇਹ ਨਾ ਕਹੋ ਕਿ ਯਾਰ ਜੇ ਪੰਜਾਂ ਸੱਤਾਂ ਦਿਨਾਂ 'ਚ ਤੁਹਾਨੂੰ ਜੇ ਕੋਈ ਕਹਿੰਦਾ ਨਾ ਪੰਦਰਾਂ ਦਿਨਾਂ 'ਚ ਮੈਂ ਤੁਹਾਡਾ ਮੋਟਾਪਾ ਦੂਰ ਕਰ ਦੇਣਾ, ਪੰਦਰਾਂ ਦਿਨਾਂ 'ਚ ਤੁਹਾਡੀ ਬਿਮਾਰੀ ਠੀਕ ਕਰ ਦੇਣਾ, ਭਰਾ ਕੋਈ ਗੱਲ ਨਹੀਂ, ਉਹ ਤੁਹਾਨੂੰ ਦੇ ਕੀ ਰਿਹਾ ਇਸ ਚੀਜ਼ ਨੂੰ ਸੋਚ ਲਿਓ।
ਹੂੰ
ਸਟੀਰੋਇਡ ਤੁਹਾਨੂੰ ਦੇ ਰਿਹਾ, ਸਟੀਰੋਇਡ ਤੁਹਾਡੀ ਬਾਡੀ ਲਈ ਨੁਕਸਾਨਦੇਹ ਆ ਲੌਂਗ ਟਰਮ 'ਚ।
ਹਾਂ ਹਾਂ ਹੁਣ ਜਿਵੇਂ ਮੈਂ ਇਹ ਵੇਖ ਪਾ ਰਿਹਾ ਕਿ ਹੁਣ ਜਿਵੇਂ ਤੁਸੀਂ ਸਟੀਰੋਇਡ ਕਿਹਾ ਜਾਂ ਕੁਝ ਹੋਰ ਇਦਾਂ ਦਾ ਕੈਮੀਕਲ ਕਿਹਾ, ਜਿਹਦੇ ਵਿੱਚ ਹੋਇਆ ਫਿਰ
ਜੇ ਤੁਸੀਂ ਸਾਡੀ ਕਿਸੇ ਵੀ ਮੈਡੀਸਨ ਦੇ ਵਿੱਚ, ਇਹਨੂੰ ਤਾਂ ਛੱਡੋ, ਕਿਸੇ ਕਿਸੇ ਵੀ ਮੈਡੀਸਨ ਦੇ ਵਿੱਚ ਤੁਸੀਂ ਸਟੀਰੋਇਡ ਪਾ ਦਿੰਨੇ ਆ ਤਾਂ ਦਸ ਲੱਖ ਰੁਪਇਆ ਮੈਂ ਤੁਹਾਨੂੰ ਦੇ ਦੂੰ।
ਹਾਂ ਇਹਨੂੰ ਵੀ ਛੱਡ ਦਿਓ। ਹੂੰ ਹੂੰ ਭਾਈ ਵੱਡੀ ਅਮਾਉਂਟ ਕਹਿ ਰਹੇ ਹੋ, ਉਹ ਵੀ ਔਨ the record. ਫਿਰ ਇਹ ਦੇਖ ਲਓ, ਫਿਰ ਕੱਲ ਨੂੰ ਕਹਿਣਗੇ ਲੋਕੀ ਇਹ ਕਲਿੱਪ ਕੱਟ ਲੈਂਦਾ ਅਗਲਾ।
ਮੈਂ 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 ਤਾਂ ਕਹਿਣਾ ਆ ਜੀ ਕੱਟ ਕੇ ਰੱਖੋ, ਤਾਂ ਜੇ ਮੇਰੇ ਕੋਲ ਹੋਊਗਾ ਤਾਂ ਤੁਸੀਂ ਕੱਟ ਦਿਓਗੇ, ਜਦੋਂ ਹੋਣਾ ਨਹੀਂ ਤਾਂ ਤੁਸੀਂ ਕਰੋਗੇ ਕਿੱਥੇ?
ਹੂੰ ਅਰੇ ਵਾਹ, ਬਿਲਕੁਲ ਭਾਜੀ, ਗੱਲ ਇਦਾਂ ਆ ਜਾਂਦੀ ਹੈ ਹੁਣ ਜਾਣੀ ਇਹ ਇਹਦੇ ਨੂੰ ਖਾਣ ਤੋਂ ਮੇਰਾ ਇੱਕ ਆਖਰੀ ਸਵਾਲ ਹੈ ਇਹ, ਇਹਨੂੰ ਖਾਣ ਟਾਈਮ ਇਹਨੂੰ ਮੰਨ ਲਓ ਆਪਾਂ ਖਾਣ ਦਾ ਜਿਵੇਂ ਤਰੀਕਾ ਆ, ਮੈਨੂੰ ਉਹ ਮਾੜਾ ਜਿਹਾ ਤੁਸੀਂ ਦੱਸਤਾ ਕਿ ਇਹਨੂੰ ਖਾਣਾ ਖਾਣ ਤੋਂ ਬਾਅਦ ਲੈਣਾ ਆ, ਫਿਰ ਉਸ ਤੋਂ ਬਾਅਦ ਜਿਵੇਂ ਕੋਈ ਅਗਲਾ ਕਹਿੰਦਾ ਕਿ ਐਕਸਰਸਾਈਜ਼ ਕਰਨੀ ਪੈਣੀ ਆ ਕੋਈ ਮਤਲਬ।
ਹੂੰ ਹੂੰ ਦੇਖੋ ਦੇਖੋ ਹੈਰੀ ਭਾਜੀ, ਤੁਸੀਂ ਹਰ ਇੱਕ ਵੈਦ ਕੋਲ ਜਾ ਰਹੇ ਹੋ, ਹਰ ਇੱਕ ਤੁਹਾ ਸਾਡੇ ਨਾਲੋਂ ਜ਼ਿਆਦਾ ਨੌਲੇਜ ਤੁਹਾਡੇ ਕੋਲ ਆ ਚੁੱਕੀ ਆ ਕਿ ਨਹੀਂ?
ਹੂੰ ਉਹ ਹਾਂ
ਨਹੀਂ, ਦੇਖੋ, ਕਾਰਨ ਕਿ ਜਦੋਂ ਅਸੀਂ ਕਿਸੇ ਵੀ ਫੀਲਡ 'ਚ ਗੁਜ਼ਰਦੇ ਹਾਂ ਤਾਂ ਸਾਨੂੰ ਉੱਦਾਂ ਦਾ ਹੋ ਜਾਂਦਾ।
ਹੂੰ
ਮੈਂ ਪਹਿਲਾਂ ਵੀ ਇਹ ਗੱਲ ਕਹੀ ਕਿ ਸਾਨੂੰ ਖਾਣਾ ਉਹ ਖਾਣਾ ਚਾਹੀਦਾ ਜਿਹੜਾ ਜਿਹਦੇ 'ਚ ਜਾਨ ਹੈ, ਠੀਕ ਹੈ।
ਜੀਵ ਜਾਨ।
ਰੂਟੀਨ ਦੇ ਵਰਕਾਂ ਦੀ ਗੱਲ ਕਰੀਏ, ਇਹ ਨਹੀਂ ਹੈਗਾ ਕਿ ਆਪਾਂ ਸੌਂ ਜਾਣਾ। ਮੈਂ ਨਹੀਂ ਤੁਹਾਨੂੰ ਕਹਿੰਦਾ ਕਿ ਤੁਸੀਂ ਬਹੁਤ ਕਸਰਤ ਕਰੋ, ਪਰ ਕਸਰਤ ਕਰੋ
ਕਰੋ।
ਇਹ ਨਹੀਂ ਹੈਗੇ ਕਿ ਤੁਸੀਂ ਘਰੇ ਬਹਿ ਜਾਣਾ ਜੀ, ਓਕੇ ਮੈਂ ਦਵਾਈ ਖਾ ਲਈ ਆ, ਮੈਂ ਹੁਣ ਪਤਲਾ ਹੋ ਜਾਣਾ। ਨਹੀਂ ਯਾਰ, ਜੇ ਦਵਾਈ ਨੇ ਸੱਤਰ ਪਰਸੈਂਟ ਕੰਮ ਕਰਨਾ ਤਾਂ ਸੌ ਪਰਸੈਂਟ ਤੁਹਾਡੇ ਵਰਕਆਊਟ ਨੇ ਕੰਮ ਕਰਨਾ। ਠੀਕ ਹੈ ਜੀ। ਔਰ ਇੱਕ ਚੀਜ਼ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਜੀ, ਜਿਹੜੇ ਨਾ ਬਹੁਤ ਸਾਰੇ ਪੇਸ਼ੈਂਟ ਆ ਕੇ ਕਹਿੰਦੇ ਜੀ ਇਹ ਹੰਡਰਡ ਪਰਸੈਂਟ ਆ ਜੀ, ਸਾਨੂੰ ਅਸੀਂ ਠੀਕ ਹੋ ਜਾਂਗੇ ਇਹਦੇ ਨਾਲ।
ਹੂੰ
ਬਹੁਤ ਸਾਰੇ ਪੇਸ਼ੈਂਟਾਂ ਦੀ ਹੁੰਦੀ ਇਹ ਚੀਜ਼ ਆ ਗਏ ਕਿ ਦਵਾਈ ਤਾਂ ਲੈ ਲੈਂਦੇ ਆ ਜੀ, ਹੰਡਰਡ ਪਰਸੈਂਟ ਠੀਕ ਹੋਣਾ। ਉਹਨਾਂ ਪੇਸ਼ੈਂਟਾਂ ਨੂੰ ਇੱਕ ਸਵਾਲ ਮੇਰਾ ਕਿ ਤੁਸੀਂ ਆਪਣਾ ਹੰਡਰਡ ਪਰਸੈਂਟ ਲਾਉਨੇ ਆ? ਜਿਵੇਂ ਤੁਹਾਨੂੰ ਡਾਕਟਰ ਨੇ ਕਿਹਾ ਤੁਸੀਂ ਉਵੇਂ ਕਰਦੇ ਆ? ਜੇਕਰ ਤੁਸੀਂ ਉਵੇਂ ਕਰਦੇ ਆ ਤਾਂ ਹੰਡਰਡ ਪਰਸੈਂਟ ਆਪਾਂ ਠੀਕ ਹੋ ਜਾਂਗੇ। ਆਪਣੇ ਉੱਤੇ ਟਿਕਿਆ ਆ, ਕੋਈ ਵੀ ਮੈਡੀਸਨ ਹੰਡਰਡ ਪਰਸੈਂਟ ਕੰਮ ਨਹੀਂ ਕਰਦੀ ਹੁੰਦੀ। ਹੰਡਰਡ ਪਰਸੈਂਟ ਸਾਡੇ ਹੱਥ 'ਚ ਹੁੰਦਾ ਕਿ ਅਸੀਂ ਉਹ ਤੋਂ ਕਿੰਨਾ ਕੰਮ ਲੈਣਾ।
ਹੂੰ
ਹੁਣ ਇੱਕ ਨੌਕਰ ਆ, ਤੁਹਾਡੇ ਕੋਲ ਕੰਮ ਕਰ ਰਿਹਾ, ਤੁਸੀਂ ਉਹ ਤੋਂ ਹੰਡਰਡ ਪਰਸੈਂਟ ਵੀ ਕੰਮ ਲੈ ਸਕਦੇ ਆ,
ਹੂੰ
ਤੁਸੀਂ ਉਹ ਤੋਂ ਪੰਜ ਪਰਸੈਂਟ ਵੀ ਕੰਮ ਲੈ ਸਕਦੇ ਹੋ, ਤੁਹਾਡੇ ਤੇ ਡਿਪੈਂਡ।
ਓਏ ਤੁਹਾਡੇ ਤੇ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ।
Thank you ਭਾਜੀ, thank you ਜੀ।
ਤੁਹਾਡੇ ਮਨਾਂ ਦੇ ਵਿੱਚ ਵੀ ਸਵਾਲ ਬਹੁਤ ਹੋਣਗੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਬੇਝਿਜਕ ਜਿਹੜੀ ਆ ਕਾਲ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।